ਸਾਡੇ ਨਾਲ ਅੱਜ ਜੁੜੇ ਆ ਜੀ Giani Buta Singh ਜੀ, ਤੇ ਗਿਆਨੀ ਜੀ ਤੁਹਾਡਾ ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਇੱਕ ਸਵਾਲ ਹੈ ਸਾਡਾ, ਸ਼ੁਰੂ ਕਰਦੇ ਹਾਂ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਤੱਕ। ਵੀ ਸਾਡਾ ਸਵਾਲ ਹੈ ਵੀ ਜਿਹੜਾ ਸੁਖਪਾਲ ਸਿੰਘ ਖਹਿਰਾ ਸੀਗਾ, ਉਹ ਮੁਕੱਦਮੇ ਦੇ ਵਿੱਚ ਉਹਦੀ ਬੇਲ ਹੋ ਗਈ ਸੀ ਤੇ ਰਿਹਾ ਹੁੰਦਾ ਹੁੰਦਾ ਜੇਲ੍ਹ ਤੋਂ ਬਾਹਰ ਆਉਂਦਾ ਹੁੰਦਾ ਫਿਰ ਗ੍ਰਿਫਤਾਰ ਕਰ ਲਿਆ ਜੀ, ਕਾਰਨ ਦੱਸੋ।
ਅਹ ਸਭ ਤੋਂ ਪਹਿਲਾਂ ਤਾਂ ਜਿਹੜੇ ਦਰਸ਼ਕ ਸੁਣਦੇ ਨੇ, ਮੈਂ ਉਹਨਾਂ ਦੀ ਨੌਲੇਜ ਲਈ, ਉਹਨਾਂ ਦੀ ਪਕੜ ਵਿੱਚ ਆ ਜਾਵੇ, ਇਹ ਗੱਲ ਕਹਿਣੀ ਜ਼ਰੂਰੀ ਬਣਦੀ ਹੈ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਤੰਜ ਇਹ ਕੱਸਦੀਆਂ ਨੇ ਵੀ ਰਿਹਾ ਹੋ ਗਏ ਸੀ, ਬਰੀ ਹੋ ਗਏ ਸੀ, ਜਾਂ ਇਹ ਕਹਿ ਲਓ ਵੀ ਦੁਬਾਰਾ ਜੇਲ੍ਹ ਵਿੱਚ ਕਿਉਂ ਬੰਦ ਕਰਦੇ। ਉਹਦੇ ਵਿੱਚ ਜਿਹੜੇ ਤੰਜ ਕੱਸੇ ਜਾਂਦੇ ਸੀ, ਮਾਨ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ। ਉਹ ਤਾਂ ਇੱਕ ਝੂਠੀ ਗਵਾਹੀ ਉਹਨਾਂ ਦਿੱਤੀ ਹੋਈ ਹੈ, ਉਹ ਕੇਸ ਦੁਬਾਰਾ ਜਿਹੜਾ ਉਹਨਾਂ ਨੇ ਦੇਖਿਆ ਤੇ ਅਰੈਸਟ ਕਰਕੇ ਦੁਬਾਰਾ ਫੇਰ ਜੇਲ੍ਹ ਵਿੱਚ ਕਰ ਦਿੱਤੇ। ਤੇ ਇਹ ਹਲੇ ਤੱਕ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਹੈਗੀ ਆ, ਉਹ ਲੋਕਾਂ ਦੇ ਸਾਹਮਣੇ ਆਉਣੀ ਆ, ਆ ਜਾਊਗੀ। ਪਰ ਜਿਹੜੇ ਤੰਜ ਭਗਵੰਤ ਸਰਕਾਰ ਭਗਵੰਤ ਮਾਨ ਸਰਕਾਰ ਤੇ ਕੱਸੇ ਜਾਂਦੇ ਸੀ ਦਰਸ਼ਕਾਂ ਵੱਲੋਂ ਜਾਂ ਵਿਰੋਧੀ ਧਿਰਾਂ ਵੱਲੋਂ, ਉਹ ਬੇਬੁਨਿਆਦ ਨੇ ਜੀ। ਉਹਨਾਂ ਦਾ ਆਪਣਾ ਜਿਹੜਾ ਇੱਕ ਝੂਠੀ ਗਵਾਹੀ ਦਿੱਤੀ ਸੀ, ਉਹ ਕੇਸ ਦੁਬਾਰਾ ਖੋਲ੍ਹਿਆ ਗਿਆ, ਉਹਦੇ ਤਹਿਤ ਉਹਨਾਂ ਨੂੰ ਦੁਬਾਰਾ ਜੇਲ੍ਹ ਵਿੱਚ ਭੇਜਿਆ ਗਿਆ। ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ, ਜਿਹੜੀਆਂ ਕਿਆਸ ਰਾਈਆਂ ਮੀਡੀਆ ਰਾਹੀਂ ਤੁਸੀਂ ਸੁਣਦੇ ਹੋ, ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਨੱਬੇ ਪਚਾਨਵੇਂ ਪਰਸੈਂਟ ਉਹ ਗਲਤ ਹੁੰਦੀਆਂ ਨੇ। ਜਿਹੜੇ ਵਿਰੋਧੀ ਹੁੰਦੇ ਨੇ ਉਹ ਤੰਜ ਇਹੋ ਜਿਹੇ ਕੱਸਦੇ ਹੁੰਦੇ ਨੇ।
ਹਾਂ ਗਿਆਨੀ ਜੀ, ਦੂਸਰਾ ਸਵਾਲ ਇਹ ਹੈ ਵੀ ਕੀ ਖਹਿਰਾ ਸਾਹਿਬ ਦੀ congress ਹੈ ਜਿਹੜੀ ਉਹ ਮਦਦ ਕਰ ਰਹੀ ਹੈ ਜਾਂ ਨਾ ਕਰ ਰਹੀ ਹੈ, ਜਾਂ ਉਹਨੂੰ ਫਸਾ ਕੇ ਖੁਸ਼ ਹੈ ਜਾਂ ਬਾਹਰ ਕਢਾ ਕੇ ਖੁਸ਼ ਹੈ?
ਦੇਖੋ, ਬਹੁਤ ਵਧੀਆ ਤੇ ਬਹੁਤ ਵਾਜਬ ਵੱਡਾ ਸਵਾਲ ਕੀਤਾ ਤੁਸੀਂ, ਤੇ ਇਹ ਤਕਰੀਬਨ ਪੰਜਾਬ ਦੇ ਲੋਕ ਵੀ ਚਾਹੁੰਦੇ ਆ ਵੀ congress ਦੇ ਵਿੱਚ ਕੀ ਹੋ ਰਿਹਾ, ਅੰਦਰ ਖਾਤੇ ਜਿਹੜੀ ਖਿਚੜੀ ਪੱਕ ਰਹੀ ਹੈ ਉਹਦੇ ਰਾਜ ਬਾਹਰ ਆਉਣੇ ਚਾਹੀਦੇ ਆ। ਸਭ ਤੋਂ ਵੱਡੀ ਗੱਲ ਇਹ ਹੈਗਾ ਵੀ ਜਿਹੜਾ ਹਾਈ ਕਮਾਂਡ ਹੈਗਾ ਉਹਨੇ ਸ਼ਾਇਦ ਸਿੱਧੂ ਵੱਲ, ਜਾਣੀ ਕਿ ਨਵਜੋਤ ਸਿੱਧੂ ਵੱਲ ਇਸ਼ਾਰਾ ਕਰ ਦਿੱਤਾ, ਸ਼ਾਇਦ ਉਧਰ ਨੂੰ ਜ਼ਿਆਦਾ ਝੁਕਾਅ ਹੈਗਾ। ਤੇ ਖਹਿਰਾ ਸਾਹਿਬ ਦੇ ਪਿੱਛੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ congress ਪਾਰਟੀ ਹੈਗੀ ਆ ਉਹ ਸਪੋਰਟ ਵਿੱਚ ਨਹੀਂ ਹੈਗੀ, ਚਾਹੁੰਦੇ ਵੀ ਹੈ ਨਹੀਂ, ਮੈਨੂੰ ਲੱਛਣ ਲੱਗਦੇ ਆ। ਬਾਕੀ ਰਹੀ ਗੱਲ ਜਿਹੜੀ ਬਿਆਨਬਾਜ਼ੀ ਜਦੋਂ ਰਿਹਾ ਹੋਣ ਤੇ ਹੋਈ ਸੀ ਨਾ, ਉਦੋਂ ਇੱਕ ਵੀ congress ਦਾ ਕੋਈ ਲੀਡਰ ਜਾਂ ਕੋਈ ਵਰਕਰ ਜੇਲ੍ਹ ਦੇ ਮੂਹਰੇ ਨਹੀਂ ਗਿਆ, ਜਾਂ ਕੋਈ ਧਰਨਾ ਵਗੈਰਾ ਕੋਈ ਪ੍ਰਦਰਸ਼ਨ ਕੁਛ ਕੀਤਾ ਨਹੀਂ ਹੈਗਾ। ਇੱਥੋਂ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਵੀ ਕਿਤੇ ਨਾ ਕਿਤੇ congress ਪੱਲਾ ਛੁਡਾ ਰਹੀ ਹੈ ਖਹਿਰਾ ਸਾਹਿਬ ਤੋਂ। ਇੱਕ ਉਹਦੇ ਨਾਲ ਇੱਕ ਨਾ ਹੋਰ ਜੁੜਿਆ ਹੁੰਦਾ ਜੀ, ਕਹਿੰਦੇ ਖਹਿਰਾ ਸਾਹਿਬ ਜਿਹੜੀ ਪਾਰਟੀ ਵੀ ਜਾਂਦੇ ਨੇ ਉਹ ਕਹਿੰਦੇ ਤਾਰਪੀਡੋ ਕਰ ਦਿੰਦੇ ਨੇ। ਇਹ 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 ਵੀ ਕਿਆਸ ਰਾਈਆਂ ਜਿਹੜੀਆਂ ਅਫਵਾਹਾਂ ਨੇ ਚੱਲਦੀਆਂ ਨੇ। ਤੇ ਜਿਵੇਂ ਪਹਿਲਾਂ ਕਹਿੰਦੇ ਪੀਪੀ ਪਾਰਟੀ ਦੇ ਵਿੱਚ, ਫਿਰ ਝਾੜੂ ਦੇ ਵਿੱਚ, ਫਿਰ congress ਦੇ ਵਿੱਚ, ਪਹਿਲਾਂ congress ਦੇ ਵਿੱਚ ਸੀ, ਕਹਿੰਦੇ ਵੀ ਉੱਥੇ ਸਾਰਾ ਕੁਛ ਉਲੱਥ ਫਲੱਥ ਜਿਵੇਂ ਖਹਿਰਾ ਸਾਹਿਬ ਕਰ ਦਿੰਦੇ ਨੇ। ਕਹਿੰਦੇ ਉਹਨਾਂ ਦੀ ਇਹ ਜਮਾਂਦਰੂ ਇੱਕ ਆਦਤ ਹੈ, ਤੇ ਕਿਤੇ ਨਾ ਕਿਤੇ ਸੱਚ ਵੀ ਹੈਗਾ। congress ਮੈਨੂੰ ਲੱਗਦਾ ਪੱਲਾ ਛੁਡਾ ਵੀ ਰਹੀ ਹੈ।
ਤੇ ਉਹਦੀ ਟੋਨ ਹੈ ਜਿਹੜੀ ਕਿਸੇ ਨਾਲ ਨਹੀਂ ਰਲੀ। ਕਿਸੇ ਵੀ ਪਾਰਟੀ 'ਚ ਗਿਆ, ਦੇਖੋ ਜਾਂ ਤਾਂ ਉਹ ਡਿਕਟੇਟਰਸ਼ਿਪ ਚਲਾਉਂਦਾ ਜੀ ਜਾਂ ਲੋੜ ਤੋਂ ਵੱਧ ਸਿਆਣਾ ਹੈਗਾ, ਤੇ ਇਹਦੀ ਕਿਤੇ ਕਿਸੇ ਪਾਰਟੀ ਨਾਲ ਬਣੀ ਨਹੀਂ।
ਦੇਖੋ, ਖਹਿਰਾ ਸਾਹਿਬ ਬੁਲਾਰੇ ਬਹੁਤ ਵਧੀਆ ਨੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਕੋਈ ਦੋ ਰਾਵਾਂ ਨਹੀਂ ਹੈਗੀਆਂ। ਪੜ੍ਹੇ ਲਿਖੇ ਬੰਦੇ ਨੇ ਤੇ ਪੋਲੀਟੀਕਲ ਸਿਸਟਮ ਬਾਰੇ ਪਤਾ ਬਹੁਤ ਹੈਗਾ, ਜਾਣਕਾਰੀ ਬਹੁਤ ਰੱਖਦੇ ਆ। ਪਰ ਕਿਤੇ ਨਾ ਕਿਤੇ ਨਾ ਜਦੋਂ ਤੁਸੀਂ ਡਿਕਟੇਟਰ ਬਣ ਕੇ ਕਹਿੰਦੇ ਹੋ ਵੀ ਮੈਂ ਹੋਵਾਂ ਉੱਪਰ, ਮੈਥੋਂ ਸਾਰੇ ਥੱਲੇ ਹੋਣ, ਜਾਂ ਮੇਰੀ ਚੱਲੇ, ਜਾਂ ਮੈਂ ਜਾਂ ਉਹਨਾਂ ਦਾ ਆਪਣਾ ਇੱਕ ਡਾਇਲੋਗ ਹੈਗਾ, ਕਹਿੰਦੇ ਖੁਦ ਮੁਖਤਿਆਰੀ ਚਾਹੀਦੀ ਹੈ, ਕਿਤੇ ਨਾ ਕਿਤੇ ਉਹ ਫਿਰ ਜਿਹੜੀ ਪਾਰਟੀ ਹੁੰਦੀ ਹੈ ਹਾਈ ਕਮਾਂਡ ਮਹਿਸੂਸ ਕਰਦਾ ਵੀ ਜੇ ਕਿਤੇ ਇਹ ਰਹਿ ਗਏ ਥੋੜ੍ਹਾ ਬਹੁਤਾ ਤੇ ਮੈਨੂੰ ਲੱਗਦਾ ਵੀ ਪਾਰਟੀ ਦਾ ਬੇੜਾ ਗਰਕ ਹੋ ਜਿਵੇਂ ਇਹ ਸਵਾਲ ਆਮ ਲੋਕ ਕਰਦੇ ਨੇ, ਆਪਾਂ ਵੀ ਚਲੋ ਜਵਾਬ ਦੇ ਦਿੰਦੇ ਹਾਂ।
ਹੂੰ ਇੱਕ ਇਹ congress ਦੇ ਜਿਹੜੇ ਸੀਗੇ ਆਗੂ ਥਾਣਿਆਂ ਦੇ ਵਿੱਚ ਵੀ ਗਏ ਵੀ ਸਾਨੂੰ ਮਿਲਣ ਨਹੀਂ ਦਿੱਤਾ, ਤੇ ਉਹਦੇ 'ਚ ਸੁੱਖੀ ਰੰਧਾਵਾ, ਰਾਜਾ ਅਮਰਿੰਦਰ ਸਿੰਘ ਜਿਹੜਾ ਹੈਗਾ, ਤੇ ਇੱਕ ਆਪਣਾ ਸੀਗਾ ਉਹ ਚੰਨੀ, ਤੇ ਹੋਰ ਜਿਹੜੇ ਇਹਨਾਂ ਦੇ ਆਗੂ ਆ ਉਹ ਕਹਿੰਦੇ ਹੁੰਦੇ ਸੀ ਸਾਡਾ ਵੀ ਜਿਹੜਾ ਸੁਖਪਾਲ ਸਿੰਘ ਖਹਿਰਾ ਬੱਬਰ ਸ਼ੇਰ ਹੈ। ਹੁਣ ਮੈਂ ਉਹਦੀ ਇੱਕ ਫੋਟੋ ਦੇਖੀ ਹੈ ਵੀ ਇੱਕ ਤਾਂ ਬੱਬਰ ਸ਼ੇਰ ਵਾਲੀ ਭੜਕਣੀ ਤੇ ਇੱਕ ਉਹਦੀ ਦਾੜ੍ਹੀ ਚਿੱਟੀ ਹੋਈ ਪਈ ਹੈ ਜੀ, ਤੇ ਅੰਦਰੋਂ ਜੇਲ੍ਹ ਦੇ ਵਿੱਚ ਮੇਰਾ ਖਿਆਲ ਵੀ ਤਸ਼ੱਦਦ ਹੁੰਦਾ, ਤੇ ਕੀ ਕਾਰਨ ਹੈ ਇਹ ਗਿਆਨੀ ਜੀ? ਤੀਜਾ ਸਵਾਲ।
ਦੇਖੋ, ਜਿਹੜੀ ਡਾਈ ਕਰਦੇ ਆ ਜੀ ਦਾੜ੍ਹੀ ਨੂੰ, ਕਲਫ ਕਹਿ ਲਓ ਪੰਜਾਬੀ ਦੇ ਵਿੱਚ, ਉਹ ਤਕਰੀਬਨ ਉਹ ਤਾਂ ਸੀਐਮ ਮਾਨ ਸਾਹਿਬ ਦੀ ਵੀ ਦਾੜ੍ਹੀ ਚਿੱਟੀ ਆ ਜੀ, ਉਹ ਵੀ ਕਲਫ ਕਰਦੇ ਨੇ। ਚਲੋ ਉੱਧਰ ਤਾਂ ਆਪਾਂ ਨਾ ਜਾਈਏ, ਪਰ ਮੈਨੂੰ ਇੱਕ ਸ਼ੰਕਾ ਜਾਂ ਖਦਸ਼ਾ ਉਹ ਸਾਹਮਣੇ ਦਿਖਦਾ, ਉਹ ਇਹ ਹੈ ਵੀ ਜੇ ਕਿਤੇ congress ਨੇ ਗੱਲਬਾਤ ਨਾ ਸੁਣੀ, ਸ਼ਾਇਦ ਸੁਖਬੀਰ ਦੇ ਨਾਲ ਹੋ ਸਕਦਾ ਕਿਤੇ ਚਾਹ ਪਾਣੀ ਜਾਂ ਕੌਫੀ ਦਾ ਕੱਪ ਸਾਂਝਾ ਕਰ ਲੈਣ, ਇਹ ਲੱਛਣ ਜਿਹੇ ਲੱਗਦੇ ਆ ਮੈਨੂੰ। ਤੇ ਕਿਉਂਕਿ ਦਾੜ੍ਹੀ ਤੇ ਡਾਈ ਵੀ ਨਹੀਂ ਲਾਈ ਉਹਨਾਂ ਨੇ, ਦਾੜ੍ਹੀ ਮੈਂ ਕਹਿੰਦਾ ਕਟਾਈ ਵੀ ਨਹੀਂ। ਚਲੋ ਜੇ ਦਾੜ੍ਹੀ ਰੱਖਦੇ ਤਾਂ ਮੁਬਾਰਕਬਾਦ ਹੈ, ਦਾੜ੍ਹੀ ਨਾਲ ਬੰਦਾ ਸੋਹਣਾ ਲੱਗਦਾ, ਮੈਂ ਸਿੱਖ ਹੋਣ ਦੇ ਨਾਤੇ ਕਹੂੰਗਾ ਵੀ ਦਾੜ੍ਹੀ ਰੱਖ ਲੈਣ। ਪਰ
ਪੰਥਕ ਜਾਂ ਪੰਥਕ ਸਰਕਾਰ 'ਚ ਜਾਣ ਦੀਆਂ ਕਿਆਸ ਰਾਈਆਂ।
ਹਾਂ, ਇਹ ਲੱਗਦਾ ਹੈ ਕਿਉਂਕਿ ਜਿਹੜੀ ਡਾਈ ਨਹੀਂ ਕੀਤੀ ਉੱਥੇ ਥੋੜ੍ਹੇ ਜਿਹੇ ਸਵਾਲ ਉੱਠਦੇ ਆ ਵੀ ਡਾਈ ਕਰਨ ਵਾਲਾ ਬੰਦਾ ਗੁਰਮਤਿ ਦੇ ਵਿੱਚ ਜਦੋਂ ਆਉਂਦਾ ਉਹਨੂੰ ਤਨਖਾਹ ਲੱਗਦੀ ਹੈ, ਸ਼ਾਇਦ ਕਿਤੇ ਖਹਿਰਾ ਸਾਹਿਬ ਦੇ ਕੰਨਾਂ ਵਿੱਚ ਇਹ ਗੱਲ ਪਈ ਲੱਗਦੀ ਹੈ, ਮੈਨੂੰ ਲੱਗਦਾ, ਮੈਂ ਆਪਣੀ ਗੱਲ ਕਰਦਾ, ਕਿਸੇ ਦੀ ਗੱਲ ਨਹੀਂ ਕਰਦਾ। ਹੋ ਸਕਦਾ ਕੌਫੀ ਦਾ ਕੱਪ ਸਾਂਝਾ ਹੋਇਆ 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 ਹੋਵੇ ਕਿਤੇ ਜਾਂ ਕਿਤੇ ਹੋ ਜੇ, ਇਹ ਲੱਛਣ ਲੱਗਦਾ ਕਿਉਂਕਿ ਉਹ ਕਰ ਵੀ ਸਕਦੇ ਆ। ਜਿਵੇਂ ਪਹਿਲਾਂ ਇਲਜ਼ਾਮ ਲੱਗਦੇ ਨੇ ਨਾ ਕਿ ਉਹ ਪਾਰਟੀ ਬਦਲੀ, ਉਹ ਬਦਲ ਦਲ ਬਦਲਿਆ, ਉਹ ਪਾਰਟੀ ਬਦਲੀ, ਉਹ ਦਲ ਬਦਲਿਆ, ਹੋ ਸਕਦਾ ਹੁਣ ਸੁਖਬੀਰ ਬਾਦਲ ਨਾਲ ਕਿਤੇ ਹੱਥ ਮਿਲਾ ਲਿਆ ਹੋਵੇ। ਸੁਖਬੀਰ ਬਾਦਲ ਨੂੰ ਵੀ ਲੋੜ ਹੈ ਤੇ ਖਹਿਰਾ ਸਾਹਿਬ ਵੀ ਚਾਹੁੰਦੇ ਨੇ ਕਿ ਪੰਜਾਬ ਦੇ ਉਪ ਮੁੱਖ ਮੰਤਰੀ ਸ਼ਾਇਦ ਮੈਂ ਬਣਾ, ਸ਼ਾਇਦ ਸੁਖਬੀਰ ਬਾਦਲ ਨੇ ਕਹਿਤਾ ਹੋਵੇ, ਕੋਈ ਵੱਡੀ ਗੱਲ ਨਹੀਂ। ਇਹ ਕਿਆਸ ਰਾਈਆਂ ਨੇ, ਕੋਈ ਆਪਾਂ ਮੋਹਰ ਨਹੀਂ ਲਾ ਰਹੇ, ਹੋ ਸਕਦਾ ਬਾਕੀ ਉਹਨਾਂ ਦੀ ਮਰਜ਼ੀ ਆ।
ਚੌਥਾ ਸਵਾਲ ਗਿਆਨੀ ਜੀ, ਜੀ ਜਿਹੜਾ ਖਹਿਰਾ ਹੈ ਇਹਦਾ ਭਵਿੱਖ ਕੀ ਹੋਊਗਾ ਅੱਗੇ, ਤੇ ਇਹ ਜਿਹੜਾ ਹੈਗਾ ਸਰਕਾਰ ਨਾਲ ਟੱਕਰ ਲੈ ਕੇ ਪਰਚਿਆਂ ਦੇ ਵਿੱਚ ਉਲਝਿਆ ਹੋਇਆ ਹੈ, ਤੇ ਕੀ ਇਹ ਬੰਦਾ ਇਸ ਤੋਂ ਪਰਚੇ ਤੋਂ ਰਾਹਤ ਪਾਊਗਾ, ਤੇ ਇੱਕ ਜਿਹੜਾ ਹੈਗਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਅਹਿਮ ਅਹੁਦੇ ਤੇ ਜਾ ਸਕਦਾ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਆਪਾਂ ਅਦਾਲਤ ਦੇ ਫੈਸਲੇ ਨੂੰ ਤਾਂ ਜੀ ਨਮਸਕਾਰ ਕਰਦੇ ਹਾਂ, ਠੀਕ ਹੈ, ਉਹ ਆਪਾਂ ਉੱਥੇ ਨਹੀਂ ਕੋਈ ਦਖਲਅੰਦਾਜ਼ੀ ਕਰ ਸਕਦੇ। ਜੇ ਕੋਈ ਅਦਾਲਤ ਦੇ ਵਿੱਚ ਕੋਈ ਕਾਨੂੰਨ ਦੇ ਮੁਤਾਬਕ ਕੋਈ ਗਲਤੀ ਹੈਗੀ, ਉਹ ਤਾਂ ਕਾਨੂੰਨ ਨੇ ਦੇਖਣਾ ਜੀ। ਹਾਂ, ਜੇ ਕੋਈ ਸਰਕਾਰ ਖੁੰਦਕਬਾਜ਼ੀ ਕਰਦੀ ਹੈ, ਜਾਣਬੁੱਝ ਕੇ ਪਰੇਸ਼ਾਨ ਕਰਦੀ ਹੈ, ਆਪਾਂ ਮਾਨ ਸਰਕਾਰ ਨੂੰ ਵੀ ਕਹਿ ਦਿੰਦੇ ਹਾਂ। ਪਰ ਜਿਹੜਾ ਭਵਿੱਖ ਹੈਗਾ ਜੀ, ਭਵਿੱਖ ਖਤਰੇ ਵਿੱਚ ਲੱਗਦਾ, ਕਿਉਂਕਿ ਜਦੋਂ congress ਦੇ ਵਿੱਚ ਐਡਾ ਵੱਡਾ ਕੰਮ ਕੀਤਾ ਹਨਾ, ਤੇ ਉਹ ਨਹੀਂ ਲੜ ਫੜਾ ਰਹੇ। ਤੇ ਦੂਜੀ ਗੱਲ, ਭਵਿੱਖ ਤਾਂ ਦੇਖੋ ਲੋਕਾਂ ਦੇ ਸਿਰ ਤੇ ਹੁੰਦਾ ਜੀ। ਖਹਿਰਾ ਸਾਹਿਬ ਦੇ ਨਾਲ ਲੋਕ ਤਾਂ ਖੜੇ ਨੇ, ਇਹ 'ਚ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੀ ਫੋਲੋਇੰਗ ਹੈ ਨਹੀਂ, ਬਹੁਤ ਜ਼ਿਆਦਾ ਹੈ, ਹਰ ਵਕਤ ਆਪਣੀ ਸੀਟ ਕੱਢਦੇ ਨੇ, ਜਿੱਤਦੇ ਨੇ, ਪਰ ਕਿਤੇ ਨਾ ਕਿਤੇ ਭਵਿੱਖ ਖਤਰੇ ਵਿੱਚ ਇਉਂ ਲੱਗਦਾ ਨਾ ਉੱਧਰ ਦੀ ਨਾ ਉੱਧਰ ਦੀ, ਹਨਾ। ਜਦੋਂ ਆਪਾਂ ਗੱਲ ਕਰਦੇ ਹਾਂ ਉਦੋਂ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਵੀ ਕਿਤੇ ਨਾ ਕਿਤੇ ਜਿਹੜਾ ਆਉਣ ਵਾਲਾ ਸਮਾਂ ਹੈਗਾ ਉਹ ਖਤਰੇ ਦੀ ਘੰਟੀ ਬਣ ਸਕਦਾ, ਕਿਉਂਕਿ ਇੱਕ ਤਾਂ ਪਰਚੇ ਖੋਲ੍ਹੇ ਜਾ ਰਹੇ ਨੇ, ਪਰਚਿਆਂ ਦਾ ਇਹ ਹੁਣ ਜਿਹੜੀ ਝੂਠੀ ਗਵਾਹੀ ਦੀ ਆਪਾਂ ਗੱਲ ਕੀਤੀ ਹੈ, ਉਹਦੇ ਵਿੱਚ ਕਾਨੂੰਨੀ ਤੌਰ ਤੇ ਸੱਤ ਸਾਲ ਦੀ ਸਜ਼ਾ ਹੋ ਸਕਦੀ ਹੈ ਜੇ ਉਹ ਕਿਤੇ ਸਾਬਤ ਹੋ ਗਿਆ ਤਾਂ, ਇਹ ਸੱਚਾਈ ਹੈ, ਤਾਂ ਫਿਰ ਤਾਂ ਭਵਿੱਖ ਖਤਰੇ ਵਿੱਚ ਹੈਗੇ ਹੈਗਾ ਜੀ, ਕੋਈ ਸ਼ੱਕ ਨਹੀਂ ਹੈਗਾ।
ਤੇ ਇਹ ਆਪ ਵੀ ਵਕੀਲ ਹੈ ਜੀ, ਲਾ ਕੀਤਾ ਹੋਇਆ, ਇਹਦਾ ਮੁੰਡਾ ਵੀ ਵਕੀਲ ਹੈ, ਹਾਈ ਕੋਰਟ ਵਿੱਚ ਪ੍ਰੈਕਟਿਸ ਕਰਦਾ ਹੈ। ਇਹ ਮੇਰਾ ਖਿਆਲ ਇਹ ਆਇਆ ਸੀ ਤਾਂ ਇਹਦਾ ਰੋਜ਼ ਚਿੱਟਾ ਇਹ ਕੱਢਦੇ ਆ ਵੀ ਇਹ ਲੋੜ ਤੋਂ ਵੱਧ ਬੋਲਦਾ, ਉਸ ਦਾ ਇਹ ਖਮਿਆਜਾ ਭੁਗਤ ਰਿਹਾ।
ਦੇਖੋ, ਕੌਨਫੀਡੈਂਸ ਤੁਹਾਨੂੰ ਤੁਹਾਡੇ ਕੋਲੇ ਹੋਣਾ ਚਾਹੀਦਾ, ਜਿਹੜਾ ਓਵਰ ਕੌਨਫੀਡੈਂਸ ਹੁੰਦਾ ਉਹ ਕੰਮ ਖਰਾਬ ਕਰਦਾ ਜੀ। ਬਹੁਤ ਬੰਦੇ ਨਾ ਫਿਲਮੀ ਐਕਟਰ ਤੁਸੀਂ ਦੇਖੋ, ਜਦੋਂ ਤੁਸੀਂ ਰਜਤ ਸ਼ਰਮਾ ਦੀ ਗੱਲ ਕਰਦੇ ਹੋ, ਉੱਥੇ ਉਹ ਟਾਕ ਸ਼ੋਅ ਦੇ ਵਿੱਚ ਬੁਲਾਉਂਦਾ, ਉਹਨੇ ਇਹ ਗੱਲ ਕਹੀ ਹੈ, ਕਹਿੰਦਾ ਜਿਹੜੇ ਫਿਲਮੀ ਐਕਟਰ ਨੇ, ਕਹਿੰਦਾ ਉਹ ਤਾਂ ਕਿਰਦਾਰ ਨਿਭਾਉਂਦੇ ਨੇ, ਕਹਿੰਦਾ ਉਹ ਤਾਂ ਇੱਥੇ ਕਹਿੰਦਾ ਐਕਟਿੰਗ ਨਹੀਂ ਕਰਦੇ, ਪਰ ਜਿਹੜੇ ਕਹਿੰਦਾ ਲੀਡਰ ਨੇ ਉਹ ਐਕਟਿੰਗ ਕਰਦੇ ਨੇ ਇੱਥੇ ਆ ਕੇ। ਉਹਨੇ ਇਹ ਗੱਲ ਕਹੀ ਹੈ। ਇਹ ਕਿਤੇ ਨਾ ਕਿਤੇ ਗੱਲ ਢੁਕਦੀ ਵੀ ਹੈ। ਤੁਸੀਂ ਜਾਣਬੁੱਝ ਕੇ ਐਕਟਿੰਗ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ, ਠੀਕ ਹੈ। ਹੁਣ ਦੇਖੋ, ਪੰਜਾਬ ਦੀ ਜਦੋਂ ਤੁਸੀਂ ਗੱਲ ਕਰੋਗੇ, ਭਾਵੇਂ ਅਕਾਲੀ ਹੋਣ, ਕਾਂਗਰਸੀ ਹੋਣ, ਬੀਜੇਪੀ ਹੋਵੇ ਜਾਂ ਝਾੜੂ ਵਾਲੇ ਹੋਣ, ਹੁਣ ਲੋਕ ਤਾਂ ਪੰਜਾਬ ਦੇ ਵੋਟ ਪਾਉਣਗੇ ਤੇ ਪੰਜਾਬ ਦੇ ਬੰਦੇ ਹੋਣਗੇ, ਤੁਸੀਂ ਦਾਅਵਾ ਬੋਲ ਸਕਦੇ ਹੋ, ਪਰ ਲੋਕਾਂ ਦਾ ਕਿਤੇ ਨਾ ਕਿਤੇ ਵਿਸ਼ਵਾਸ ਉੱਠ ਜਾਂਦਾ ਵੀ ਜਿਹੜੇ ਬੰਦੇ ਹਨਾ ਕੱਲ੍ਹ ਉੱਧਰ ਸੀ, ਅੱਜ ਉੱਧਰ ਨੇ, ਪਰਸੋਂ ਉੱਧਰ ਜਾਣਗੇ, ਠੀਕ ਹੈ।
ਹੂੰ ਹੂੰ
ਇੱਕ ਨਾ ਮੈਂ ਤੁਹਾਨੂੰ ਛੋਟੀ ਜਿਹੀ ਘਟਨਾ ਸੁਣਾਉਣੀ ਹੈ ਇੱਕ ਮਿੰਟ ਦੇ ਵਿੱਚ ਵਿੱਚ। ਇੱਕ ਬੀਬੀ ਨੇ ਸਭ ਤੋਂ ਪਹਿਲਾਂ ਇੱਕ ਪੰਡਤ ਦੇ ਨਾਲ ਮੈਰਿਜ ਕਰਵਾ ਲਈ, ਉਹਨੇ ਲਵ ਮੈਰਿਜ ਸੀ ਉਹਦੀ, ਜੋ ਕਰਵਾ ਲਈ। ਉਦੋਂ ਬਾਅਦ ਕੀ ਹੋਇਆ, ਤੇ ਇੱਕ ਦਰਜੀ ਮਿਲ ਗਿਆ, ਉਹਦੇ ਕੋਲ ਕੱਪੜੇ ਸਵਾਉਣ ਵਾਸਤੇ ਗਈ, ਤੇ ਦਰਜੀ ਦੀ ਠਾਠ ਬਾਠ ਵਧੀਆ ਸੀ, ਉਹਨੇ ਪੰਡਤ ਨੂੰ ਛੱਡਤਾ, ਦਰਜੀ ਦੇ ਨਾਲ ਬੀਬੀ ਨੇ ਸੈਟਿੰਗ ਕਰ ਲਈ। ਤੇ ਥੋੜ੍ਹੇ ਚਿਰ ਬਾਅਦ ਕੀ ਉਹ ਕਿ ਸਿੰਗਰ ਮਿਲ ਗਿਆ, ਸਿੰਗਰ ਦੀ ਠਾਠ ਬਾਠ ਵਧੀਆ ਸੀ, ਬਾਹਰ ਬੂਰ ਜਾਂਦਾ ਸੀ, ਬੀਬੀ ਨੇ ਉਹ ਸਿੰਗਰ ਦੇ ਨਾਲ ਮੈਰਿਜ ਕਰਾ ਲਈ। ਤੇ ਮੁੰਡਾ ਉਹਦਾ ਛੇ ਕੁ ਸਾਲ ਦਾ ਹੋ ਗਿਆ, ਤੇ ਜਦੋਂ ਛੇ ਸਾਲ ਦਾ ਹੋ ਗਿਆ ਸਕੂਲ ਵਿੱਚ ਦਾਖਲ ਕਰਾਉਣਾ ਸੀ। ਹੁਣ ਜਿਹੜਾ ਸਿੰਗਰ ਸੀ ਉਹ ਲੈ ਕੇ ਵਗ ਗਿਆ ਜੀ ਸਕੂਲ ਦੇ ਵਿੱਚ। ਜਿਹੜਾ ਪ੍ਰਿੰਸੀਪਲ ਸੀ ਉਹ ਕਹਿੰਦਾ ਵੀ ਲਾਸਟ ਨੇਮ ਕੀ ਹੈ ਬੱਚੇ ਦਾ, ਦੱਸੋ। ਹੁਣ ਜਿਹੜਾ ਸਿੰਗਰ ਸੀ ਉਹ ਦੇਖਦਾ ਵੀ ਇਹ ਬੀਬੀ ਤਾਂ ਮੇਰੇ ਕੋਲ ਤਿੰਨ ਤੀਜੇ ਥਾਂ ਤੇ ਆਈ ਹੈ, ਇਹ ਮੁੰਡਾ ਮੇਰਾ ਹੈ ਨਹੀਂ, ਇਹ ਤਾਂ ਪਿੱਛੋਂ ਆਇਆ ਹੋਇਆ। ਤੇ ਉਹ ਮੁੰਡਾ ਕਹਿੰਦਾ ਜੀ, ਟੀਚਰ ਸਿੰਗਰ ਕਹਿੰਦਾ ਕਹਿੰਦਾ ਵੀ ਤੁਸੀਂ ਮੇਰੇ ਕੋਲੋਂ ਤੁਸੀਂ ਮੁੰਡੇ ਤੋਂ ਪੁੱਛ ਲਓ ਵੀ ਕੌਣ ਹੈ, ਇਹਦਾ ਲਾਸਟ ਨੇਮ ਕੀ ਹੈ ਨਾ, ਵੀ ਕੀ ਦੱਸੂਗਾ। ਤੇ ਜਿਹੜਾ ਮੁੰਡਾ ਸੀ ਨਾ ਉਹ ਮੁੰਡਾ ਕਹਿਣ ਲੱਗਾ, ਕਹਿੰਦਾ ਸਾਨੂੰ ਜੰਮਣ ਵਾਲੇ ਪੰਡਤ ਨੇ, ਪਾਲਣ ਵਾਲੇ ਦਰਜੀ, ਠੀਕ ਹੈ, ਅੱਜ ਕੱਲ੍ਹ ਮਰਾਸੀ ਕਹਿੰਦੇ ਨੇ ਅੱਗੇ ਬੇਬੇ ਦੀ ਮਰਜ਼ੀ, ਠੀਕ ਹੈ।
ਹੂੰ।
ਇਹ ਗੱਲ ਇਹਨਾਂ ਲੀਡਰਾਂ ਤੇ ਢੁਕਦੀ ਆ।
ਹਾਂ, ਉਹ ਪਾਰਟੀ ਬਦਲ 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 ਕੇ ਉਹਦਾ ਅੰਤ ਨਹੀਂ ਕਿਤੇ ਵੀ ਕਿਤੇ ਗਿਆ।
ਅੱਜ ਕਿੱਥੇ ਉਹਦਾ ਅੰਤ ਨਹੀਂ ਹੈਗਾ, ਜਾਣੀ ਕਿ ਇਹ ਗੱਲਾਂ ਢੁਕਦੀਆਂ ਨੇ, ਲੋਕ ਐਵੇਂ ਨਹੀਂ ਇਹ ਕਹਾਵਤਾਂ ਬਣਾਉਂਦੇ।
ਬਿਲਕੁਲ
ਤੇ ਬਾਕੀ ਰਹੀ ਗੱਲ ਜੀ, ਅਸੀਂ ਤਾਂ ਜਿਹੜੀ ਗੱਲ ਮੀਡੀਆ ਰਾਹੀਂ ਕਰਨੀ ਹੁੰਦੀ ਹੈ, ਪੰਜਾਬ ਦੇ ਹਿੱਤਾਂ ਲਈ ਕਰਨੀ ਹੁੰਦੀ ਹੈ।
ਬਿਲਕੁਲ।
ਜਿਹੜਾ ਵੀ ਲੀਡਰ ਪੰਜਾਬ ਦੇ ਹੱਕ ਦੀ ਗੱਲ ਕਰੂਗਾ, ਪੰਜਾਬ ਲਈ ਕੁਝ ਵਧੀਆ ਸੋਚੂਗਾ, ਉਹਦੇ ਆਪਾਂ ਨਾਲ ਖੜਦੇ ਹਾਂ। ਜੇ ਖਹਿਰਾ ਸਾਹਿਬ ਕੱਲ੍ਹ ਨੂੰ ਖੜਦੇ, ਖਹਿਰਾ ਸਾਹਿਬ ਨਾਲ ਖੜਾਂਗੇ। ਜੇ ਖਹਿਰਾ ਸਾਹਿਬ ਕਿਸੇ ਪਾਸੇ ਹੋਰ ਛਾਲ ਮਾਰ ਕੇ ਜਾਂਦੇ ਆ, ਫਿਰ ਖਹਿਰਾ ਸਾਹਿਬ ਦੇ ਵਿਰੋਧ ਹੋਵਾਂਗੇ।
ਸਾਡੇ ਨਾਲ ਜੁੜੇ ਸਨ Giani Buta Singh ਜੀ, ਜਿਨ੍ਹਾਂ ਨੇ ਚਾਰ ਸਵਾਲਾਂ ਦੇ ਢੁਕਵੇਂ ਜਵਾਬ ਦਿੱਤੇ। ਤੇ ਗਿਆਨੀ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।